ਮੈਂ ਹੈਰਾਨ ਆ, ਮੈਂ ਜਿਵੇਂ ਪਹਿਲਾਂ ਕਿਹਾ ਕਿਸ ਮਿੱਟੀ ਦੇ ਬਣੇ ਨੇ ਇਹ। ਧੰਨ ਗੁਰੂ ਰਾਮਦਾਸ ਦੀ ਇਹਨਾਂ ਤੇ ਕਿੰਨੀ ਕੁ ਕਿਰਪਾ ਹੈ ਕਿ ਫਿਰ ਵੀ ਚੜ੍ਹਦੀ ਕਲਾ 'ਚ ਨੇ।
ਹਾਰਨ ਦੇ ਆ ਬੇਟੇ।
ਵੀਰ ਦੀ ਪੈਲੀ ਡੁੱਬ ਗਈ, ਡੰਗਰ ਕਿਤੇ ਕਿਸੇ ਦੇ ਰੱਖ ਕੇ ਆਇਆ। ਇੰਸਟਾਗ੍ਰਾਮ ਤੇ ਵੀ ਮੈਂ ਪੋਸਟ ਕਰ ਰਿਹਾ, ਅਸੀਂ ਆਪਦੇ ਚੈਨਲ ਦੇ ਮਾਧਿਅਮ ਰਾਹੀਂ ਵੀ ਤੁਹਾਨੂੰ ਅਪਡੇਟ ਕਰਦੇ ਜਾ ਰਹੇ ਹਾਂ ਔਰ ਪੂਰੇ ਪੰਜਾਬ ਦੇ ਲੋਕ ਇੱਕ ਦੂਜੇ ਦੇ ਨਾਲ ਖੜੇ ਆ। ਸਰਕਾਰ ਕੋਈ ਆਈ, ਕੋਈ ਬੰਦਾ ਦਿਸਿਆ ਜੀ ਤੁਹਾਨੂੰ?
ਨਹੀਂ ਜੀ, ਕੋਈ ਨਹੀਂ ਦਿਖਿਆ। ਇਹ ਸਭ ਸਰਕਾਰਾਂ ਦੇ ਲਾਰੇ ਹੀ ਆ, ਗਰਾਊਂਡ ਲੈਵਲ ਤੇ ਜ਼ੀਰੋ ਨੇ ਇਹ।
ਗੱਡੀਆਂ ਭਰ ਕੇ ਆ ਜਾਂਦੇ ਆ।
ਹੂੰ
ਜਿਹੜੇ ਮੰਤਰੀ ਸਾਹਿਬ ਆਉਂਦੇ, ਇੱਥੋਂ ਫੋਟੋ ਖਿਚਾ ਕੇ ਚੱਲ ਜਾਂਦੇ, ਗਾਂਹ ਕੋਈ ਨਹੀਂ ਜਾਂਦਾ।
ਫੋਟੋਆਂ ਖਿਚਾ ਕੇ ਚੱਲ ਜਾਂਦੇ ਆ ਗਾੜੀ, ਕੋਈ ਕਿਸੇ ਦੀ ਮਦਦ ਨਹੀਂ ਕਰਦਾ, ਸਿਰਫ ਫੋਟੋਆਂ ਤੱਕ ਸੀਮਿਤ ਨੇ।
ਹੂੰ
ਸਰਕਾਰੀ ਸਰਕਾਰਾਂ ਸਿਰਫ ਵੋਟਾਂ ਮੰਗਣ ਲਈ ਇਕੱਠੀਆਂ ਨੇ।
ਆਜੋ ਆਜੋ, ਅੱਗੇ ਆਜੋ ਭਈਆ, ਅੱਗੇ ਆਜੋ ਤੁਸੀਂ
ਸਰਕਾਰ ਨੂੰ ਵੋਟਾਂ ਚਾਹੀਦੀਆਂ, ਉਹਨੂੰ ਕਿਸੇ ਦੇ ਨਾਲ ਕੋਈ ਮਤਲਬ ਨਹੀਂ ਸਰਕਾਰ ਨੂੰ ਹੈਗਾ, ਕੋਈ ਮਰੇ ਕੋਈ ਜੀਵੇ, ਸਰਕਾਰ ਨੂੰ ਸਿਰਫ ਆਪਣੀਆਂ ਵੋਟਾਂ ਚਾਹੀਦੀਆਂ ਵਾ।
ਜੀ। ਆ ਸੱਕੀ ਨਾਲਾ ਜਿਹੜਾ ਅਜਨਾਲੇ ਦਾ ਓਵਰਫਲੋ ਹੋਣਾ ਸ਼ੁਰੂ ਹੋਇਆ ਅਠਾਸੀ ਚ, ਕਹਿੰਦੇ ਇੱਥੇ ਨਾਲਾ ਓਵਰਫਲੋ ਹੋ ਕੇ ਅਜਨਾਲਾ ਸ਼ਹਿਰ ਡੋਬਤਾ ਸੀਗਾ। ਇਹ ਪਾਣੀ ਵੱਧਦਾ ਜਾ ਰਿਹਾ। ਕੱਲ ਇੱਥੇ ਕਹਿੰਦੇ ਪਾਣੀ ਹੈ ਨਹੀਂ ਸੀ।
ਇੱਥੇ ਪਾਣੀ ਹੈ ਨਹੀਂ।
ਨਹੀਂ ਜੀ, ਕੱਲ ਪਾਣੀ ਹੈ ਨਹੀਂ, ਪਾਣੀ ਰਾਤ ਰਾਤ ਹੀ ਵੱਧ ਗਿਆ ਵਾ।